ਮਨੀ ਸਿੰਘ ਮੇਰਾ ਨਾਮ ਆ ਜ਼ਿਲ੍ਹਾ ਕਪੂਰਥਲਾ ਪਿੰਡ ਡੋਗਰਾਂ ਵਾਲਿਆ ਭਜੀ ਇਹ ਏਦਾਂ ਗੱਲ ਹੋਈ ਕਿ ਮੈਨੂੰ ਸਾਨੂੰ ਦੋ ਮੁੰਡਿਆਂ ਨੂੰ ਭੇਜਿਆ ਗਿਆ ਬਾਰ ਉਮਾਨ ਉਮਾਨ ਤੋਂ ਸਾਨੂੰ ਭੇਜਿਆ ਗਿਆ ਮਰਾਕੋ ਮਰਾਕੋ ਤੋਂ ਸਾਡੀ ਗੱਲ ਹੋਈ ਸੀਗੀ 6 ਤੋਂ 7 ਦਿਨ ਦੇ ਵਿੱਚ ਤੁਹਾਨੂੰ ਯੂਰਪ ਪਹੁੰਚਾਵਾਂਗੇ ਸਪੇਨ ਪਹੁੰਚਾਵਾਂਗੇ ਉੱਥੇ ਅਸੀਂ 1 ਮਹੀਨਾ ਪੂਰਾ ਰਹੇ ਹਾਂ ਮਰਾਕੋ ਉਹਨੇ ਸਾਨੂੰ ਨਹੀਂ ਪਹੁੰਚਾਇਆ ਫੇਰ ਵਾਪਸ ਸਾਨੂੰ ਉਹਨੇ ਲਿਆਂਦਾ ਰਸ਼ੀਆ ਰਸ਼ੀਆ ਤੋਂ ਫੇਰ ਸਾਨੂੰ ਉਹਨੇ ਭੇਜ ਦਿੱਤਾ ਬੈਲਾਰੂਸ ਬੈਲਾਰੂਸ ਤੋਂ ਸਾਨੂੰ ਨਹੀਂ ਪਤਾ ਸੀ ਕਿੱਦਾਂ ਇਹਨੇ ਕੱਢਣਾ ਅੱਗੇ ਕਿੱਦਾਂ ਨਹੀਂ ਸਾਡੀ ਗੱਲ ਹੋਈ ਸੀਗੀ ਟੈਕਸੀ ਦੀ ਜਾਂ ਟਰਾਲੇ ਦੀ ਸਾਨੂੰ ਨਹੀਂ ਭੇਜਿਆ ਗਿਆ ਟਰਾਲੇ 'ਚ ਨਾ ਭੇਜਿਆ ਗਿਆ ਟੈਕਸੀ 'ਚ ਸਾਨੂੰ 100 ਤੋਂ 50 ਕਿਲੋਮੀਟਰ ਦੇ ਵਿੱਚ ਕੈਪੀ ਲੈ ਗਈ ਆ ਫੇਰ ਜੰਗਲ 'ਚ ਛੱਡਤਾ ਜੰਗਲ 'ਤੇ ਅਸੀਂ 2-250 ਕਿਲੋਮੀਟਰ ਤੁਰ ਕੇ ਗਏ ਪੋਲੈਂਡ ਪੋਲੈਂਡ ਦੀ ਆਰਮੀ ਨੇ ਸਾਨੂੰ ਫੜ ਲਿਆ ਉਹਨਾਂ ਫੇਰ ਸਾਨੂੰ 2-250 ਕਿਲੋਮੀਟਰ ਜੰਗਲ ਦੇ ਵਿੱਚ ਸਿੱਟਿਆ ਜਿੱਥੋਂ ਕਿ ਅਸੀਂ ਨਿਕਲ ਨਹੀਂ ਸਕਦੇ ਸੀ ਅਸੀਂ ਬਹੁਤ ਮੁਸ਼ਕਲ ਨਾਲ ਉੱਥੋਂ ਨਿਕਲੇ ਪੰਜ 6 ਦਿਨ ਬਾਅਦ ਨਿਕਲੇ ਤੇ ਸਾਨੂੰ ਬਾਹਰ ਲੈ ਕੇ ਅਸੀਂ ਰੋੜ ਤੇ ਗਏ ਤੇ ਸਾਨੂੰ ਜਿਹੜਾ ਏਜੰਟ ਸੀਗਾ ਉਹਦਾ ਬੰਦਾ ਸੀਗਾ ਉਹਨੇ ਕਿਹਾ ਕਿ ਤੁਹਾਨੂੰ ਅਸੀਂ ਰੂਮ ਚ ਲੈ ਕੇ ਚੱਲੇ ਆ ਪਰ ਉੱਥੋਂ ਬਿਠਾ ਕੇ ਸਾਨੂੰ ਫੇਰ ਜੰਗਲ ਚ ਲਾਇਆ ਕਹਿੰਦੇ ਦੁਬਾਰਾ ਫੇਰ ਡੌਂਕੀ ਲਾਓ ਫਿਰ ਅਸੀਂ ਭੁੱਖੇ ਤੇ ਆਏ ਸਾਡੇ ਕੋਲ ਕੁਝ ਖਾਣ ਨੂੰ ਨਹੀਂ ਸੀਗਾ ਤੇ ਅਸੀਂ ਫੇਰ ਡੌਂਕੀ ਨੂੰ ਸਾਨੂੰ ਲੈ ਗਏ ਆ ਥੱਕੇ ਨਾਲ ਲੈ ਕੇ ਗਿਆ ਜ਼ਬਰਦਸਤ ਅਸੀਂ ਉੱਥੋਂ ਫੇਰ ਪੰਜ-ਛੇ ਦਿਨ ਫੇਰ ਤੁਰ ਕੇ ਕਦੇ ਲਤਵੀਆ ਕਦੇ ਫਿਨਲੈਂਡ ਆਪਣੇ ਪੋਲੈਂਡ ਕਦੇ ਲਤਵੀਆ ਜੰਗਲ ਚ ਘੁੰਮਦੇ ਰਹੇ ਇੱਤੇ ਆਰਮੀ ਫੜ ਲੈਂਦੀ ਪਿੱਛੇ ਸਿੱੜ ਦਿੰਦੀ ਫੇਰ ਜਾਂਦੇ ਸੀ ਫੇਰ ਸਿੱੜ ਦਿੰਦੇ ਸੀ ਜਿਹੜੇ ਡੌਂਕਰ ਸੀਗੇ ਸਾਨੂੰ ਧੱਕੇ ਨਾਲ ਲੈ ਕੇ ਜਾਂਦੇ ਸੀ ਫੇਰ ਸਾਨੂੰ ਨੌਵੇਂ ਨੌ ਦਿਨ ਜੰਗਲ ਚ ਕੱਟੇ ਆ ਦਸਵੇਂ ਦਿਨ ਸਾਨੂੰ ਰੂਮ ਚ ਚੱਲ ਕੇ ਲੈ ਗਏ ਉਸ ਤੋਂ ਬਾਅਦ ਫੇਰ ਦੋਕ ਦਿਨ ਰੂਮ ਚ ਰਹੇ ਤੀਜੇ ਦਿਨ ਸਾਨੂੰ ਰਸ਼ੀਆ ਲੈ ਜਾਂਦਾ ਗਿਆ ਰਸ਼ੀਆ ਤੋਂ ਫੇਰ ਸਾਨੂੰ ਕਹਿੰਦੇ ਕਿ ਤੁਹਾਨੂੰ ਫਿਨਲੈਂਡ ਪਹੁੰਚਣਾ ਆ ਬਾਰਡਰ ਤੇ ਅਸੀਂ ਪਹਿਲਾਂ ਇੱਕ ਵਾਰੀ ਗਏ ਦੋ ਦਿਨ ਅਸੀਂ ਬਿਨਾ ਕੁਝ ਖਾਦੇ ਪੀਂਦੇ ਤੋਂ ਉੱਥੇ ਫਿਨਲੈਂਡ ਦੇ ਬਾਰਡਰ ਤੇ ਰਹੇ ਹਾਂ ਤਿੰਨ ਤਿੰਨ ਫੁੱਟ ਘੱਟੋ ਘੱਟ ਵੀ ਬਰਫ਼ ਪਈ ਸੀਗੀ ਥੱਲੇ ਦੇ ਉੱਪਰੋਂ 24 ਘੰਟੇ ਬਰਫ਼ ਪੈਂਦੀ ਸੀਗੀ ਅਸੀਂ ਬਹੁਤ ਹੀ ਠੰਡ ਨਾਲ ਉੱਥੇ ਦਿਨ ਕੱਟੇ ਦੋ ਫੇਰ ਉਸ ਤੋਂ ਬਾਅਦ ਅਸੀਂ ਸੈਟਵੀਟਰ ਸ਼ਹਿਰ ਆ ਰਚ ਗਿਆ ਉੱਥੇ ਚੱਲ ਗਏ ਉੱਥੋਂ ਕਹਿੰਦੇ ਕਿ ਤੁਸੀਂ ਫੇਰ ਹੁਣ ਜਾਓ ਤੁਹਾਡਾ ਹੀ ਫੇਰ ਲਗਾਉਣੀ ਹੈ ਡੌਕੀ ਸਹੀ ਤਰੀਕੇ ਨਾਲ ਸਾਡੀ ਪੂਰੀ ਗੱਲਬਾਤ ਹੈ ਸੈਟਿੰਗ ਹੈ ਪਰ ਉਹਨਾਂ ਦੀ ਕੋਈ ਸੈਟਿੰਗ ਨਹੀਂ ਸੀਗੀ ਜਦੋਂ ਸਾਨੂੰ ਲੱਗ ਗਿਆ ਫਿਨਲੈਂਡ ਦੇ ਬਾਰਡਰ ਤੇ ਉੱਥੇ ਆਰਮੀ ਨੇ ਸਾਨੂੰ ਵਾਪਸ ਭੇਜਤਾ ਵਾਪਸ ਆਈ 25 ਤੋਂ 30 ਕਿਲੋਮੀਟਰ ਆਏ ਆ ਤੇ ਡਰਾਈਵਰ ਨੇ ਸਾਡੇ ਨਾਲ ਜ਼ਬਰਦਸਤ ਕੀਤਾ ਸਾਡੇ ਪਾਸਪੋਰਟ ਉਹਨੇ ਪੁਲਿਸ ਵਾਲਿਆਂ ਤੋਂ ਲੈ ਲਏ ਸਾਨੂੰ ਕਹਿੰਦਾ ਕਿ ਤੁਹਾਨੂੰ ਹੋਟਲ ਤੇ ਛੱਡਣਾ ਦੂਜੀ ਟੈਕਸੀ ਆਊਗੀ ਉਹ ਚੱਕੂਗੀ ਪਰ ਦੂਜੀ ਟੈਕਸੀ ਨਹੀਂ ਆਈ ਉੱਥੇ ਪੁਲਿਸ ਨੇ ਸਾਨੂੰ ਫੜ ਲਿਆ ਪੁਲਿਸ ਫੜ ਕੇ ਸਾਨੂੰ ਲੈ ਗਈ ਥਾਣੇ 'ਚ ਥਾਣੇ ਤੋਂ ਸਾਨੂੰ ਜੇਲ੍ਹ ਭੇਜਿਆ ਗਿਆ ਜੇਲ੍ਹ 'ਚ ਬਹੁਤ ਹੀ ਮੰਦਾ ਹਾਲ ਸਾਡਾ ਹੋਇਆ 15 ਦਿਨ ਤੁਹਾਡੇ ਘਰ ਵਾਪਸ ਹੋਏ ਕਿਵੇਂ ਘਰ ਵਾਪਸ ਹੋਏ ਸਾਡੀ ਘਰ ਵਾਪਸ ਸੰਤ ਬਾਬਾ ਬਲਵੀਰ ਸਿੰਘ ਦੀ ਸੀਚੇਵਾਲ ਉਦੀ ਵਜ੍ਹਾ ਕਰਕੇ ਅੱਜ ਅਸੀਂ ਪੰਜਾਬ ਆਏ ਆ ਨਹੀਂ ਤੇ ਸਾਡੇ ਨਾਲ ਪਤਾ ਨਹੀਂ ਕੀ ਹੋਣਾ। ਹੋ ਸਕਦਾ ਸਾਡੇ ਜੋ ਕੋਈ ਇੱਕ ਦੋ ਬੰਦੇ ਆ ਜੀ ਡੈਥ ਵੀ ਹੋ ਜਾਣੀ। ਕੁੱਲ ਕਿੰਨੇ ਮੁੰਡੇ ਵਾਪਸੀ ਆ? ਕੁੱਲ ਅਸੀਂ 6 ਮੁੰਡੇ ਵਾਪਸੀ ਆਏ ਆ ਤੇ ਉੱਥੇ ਹੋਰ ਬਹੁਤ ਹੀ ਮਤਲਬ ਵੱਖ-ਵੱਖ ਕੰਟਰੀਆਂ ਦੇ ਬੰਦੇ ਫਸੇ ਆ। ਬਹੁਤ ਹੀ ਰੋਂਦੇ ਆ ਕਈਆਂ ਦੀਆਂ ਲੱਤਾਂ ਖਰਾਬ ਹੋਈਆਂ ਅੰਦਰ। ਕਈਆਂ ਦੀਆਂ ਬਾਹਾਂ ਖਰਾਬ ਹੋਈਆਂ ਅੰਦਰ। ਨੌਜਵਾਨ ਪੀੜੀ ਨੂੰ ਪੰਜਾਬ ਦੇ ਨੂੰ ਕੁਝ ਕਹਿਣਾ ਚਾਹੁੰਦੇ ਨੇ ਕੋਈ ਪੀਸਰ ਨੂੰ ਕਹਿਣਾ। ਅਸੀਂ ਨੌਜਵਾਨ ਵੀਰਾਂ ਨੂੰ ਇਹ ਹੀ ਕਹਿਣਾ ਚਾਹੁੰਦੇ ਆ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਕੋਈ ਵੀ ਬੰਦਾ ਦੋ ਨੰਬਰ ਤੇ ਨਾ ਜਾਵੇ ਡੌਂਕੀ ਚ ਲਾ ਕੇ ਨਾ ਜਾਵੇ ਖਾਸ ਕਰਕੇ ਬੈਲਾਰੂਸ ਦੀ ਡੌਂਕੀ ਨਾ ਲਾਵੇ ਸਾਡੇ ਸਾਹਮਣੇ ਸਾਡੇ ਨਾਲ ਗਏ ਸੀਗੇ ਅਸੀਂ ਬਾਈ ਜੀ ਨੇ ਗਏ ਸੀਗੇ ਉਹਨਾਂ ਚੋਂ ਦੋ ਮੁੰਡੇ ਮਰ ਗਏ ਆ ਜਿਨ੍ਹਾਂ ਦੀ ਡੈਥ ਹੋਈ ਸੀਗੀ ਜਿਹੜਾ ਕਿੱਥੋਂ ਦਾ ਵਾ ਜਿਹੜਾ ਸਾਡਾ ਕਪੂਰਥਲੇ ਜ਼ਿਲ੍ਹੇ ਦਾ ਏਜੰਟ ਆ ਜੀ ਭਾਈ ਕੀ ਨਾਮ ਆ ਦਾ ਅੱਜ ਬਾਤ ਵਾਸੋਂ ਕਿਉਂ ਕਿਸ ਤੋਂ ਸਿੱਧਾ ਰਿਕਟ ਕਰਵਾਤੀ ਹਾਂਜੀ ਮੇਰਾ ਨਾਮ ਲਖਵੀਰ ਸਿੰਘ ਪਿੰਡ ਮੈਮੋਲ ਮਲਾ ਜ਼ਿਲ੍ਹਾ ਜਲੰਧਰ ਮੈਂ ਪੰਜਾਬ ਦਾ ਰਹਿਣ ਵਾਲਾ ਆ ਅਸੀਂ ਏਜੰਟਾਂ ਰਾਹੀਂ ਗਏ ਸੀਗੇ ਆਪਣੇ ਪਹਿਲਾਂ ਵਾਅਦਾ ਕੀਤਾ ਸੀ ਸਾਨੂੰ ਯੂਰਪ ਪਹੁੰਚਾਉਣ ਦਾ ਵੀ ਇਹ ਸਾਨੂੰ ਕਹਿੰਦੇ ਵੀ ਤੁਸੀਂ ਸੱਤਾਂ ਦਿਨਾਂ ਦੇ ਵਿੱਚ ਪਹੁੰਚ ਜਾਓਗੇ ਯੂਰਪ ਫਰਾਂਸ ਜਾਂ ਇਟਲੀ ਕਿਤੇ ਵੀ ਯੂਰਪ ਦੇ ਵਿੱਚ ਤੁਹਾਨੂੰ ਪਹੁੰਚਾਵਾਂਗੇ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਪਰ ਉਸ ਤਰ੍ਹਾਂ ਬਿਲਕੁਲ ਨਹੀਂ ਪਹੁੰਚਾਇਆ ਗਿਆ 13 ਲੱਖ ਰੁਪਏ ਸਾਡੇ ਕੋਲ 13 ਲੱਖ ਰੁਪਿਆ ਸਾਡੇ ਤੋਂ ਨਗਦ ਤੇ 2 ਲੱਖ ਰੁਪਿਆ ਨਾਲ ਅਸੀਂ ਲੈ ਕੇ ਗਏ ਜਿਹੜਾ 15 ਲੱਖ ਕੁੱਲ ਲੈ ਕੇ ਗਏ ਤਾਂ ਕਿਸ ਤਰ੍ਹਾਂ ਜਿਹੜਾ ਬਾਈ ਹੈਲਪ ਕਰਾਇਆ ਹੈ ਕਿ ਵੀਜਟ ਕਰਾ ਹਾਂਜੀ ਪਹਿਲਾਂ ਈ ਵੀਜ਼ਾ ਲੈ ਕੇ ਦਿੱਤਾ ਇਹਨਾਂ ਨੇ عمان ਦਾ عمان ਨੇ ਅਸੀਂ 13 ਦਿਨ ਸਾਨੂੰ ਕਹਿੰਦੇ ਸੀ ਇੱਕੋ ਹੀ ਦਿਨ ਰਹਿਣਾ عمان ਤੁਸੀਂ ਪਰ ਇਹਨਾਂ ਨੇ 13 ਦਿਨ ਅਸੀਂ ਹੋਟਲਾਂ ਦਾ ਖਰਚਾ ਕੀਤਾ ਉੱਥੇ ਤੇ ਉਸ ਤੋਂ ਬਾਅਦ عمان ਤੋਂ ਬਾਅਦ ਰਸ਼ੀਆ ਦਾ ਈ ਵੀਜ਼ਾ ਸਾਨੂੰ ਐਂਟਰੀ ਵੀਜ਼ਾ 16 ਦਿਨਾਂ ਦਾ ਲੈ ਕੇ ਦਿੱਤਾ ਰਸ਼ੀਆ ਤੋਂ ਬਾਅਦ ਸਾਨੂੰ ਬੈਲਾਰੂਸ ਲੈ ਕੇ ਬੈਲਾਰੂਸ ਤੋਂ ਕਹਿੰਦੇ ਤੁਹਾਨੂੰ ਟੈਕਸੀ ਰਾਈ ਆਪਾਂ ਭੇਜਣਾ ਯੂਰਪ ਪੋਲੈਂਡ ਥਾਣੀ ਵਿਲਾਤ ਵੀ ਆ ਥਾਣੀ ਪਰ ਟੈਕਸੀ ਰਾਈ ਸਾਨੂੰ 20 ਕਿਲੋਮੀਟਰ ਲਾ ਕੇ ਜੰਗਲ 'ਚ ਛੱਡਤਾ ਅਸੀਂ 9 ਦਿਨ ਜੰਗਲਾਂ 'ਚ ਰਹੇ ਹਾਂ ਜਿਹਦੇ ਵਿੱਚ ਸਾਡੇ ਤੋਂ ਖਾਣ ਖਾਨ ਪਿੰਡੀ ਸਿਰਫ 1 2 ਦਿਨ ਦਾ ਸਮਾਨ ਸੀਗਾ ਜਿਹਦੇ ਵਿੱਚ ਸਾਡੇ ਤੋਂ ਸਿਰਫ ਬਿਸਕੁਟ ਚਾਕਲੇਟ ਵਗੈਰਾ ਇਦਾਂ ਦਾ ਛੋਟਾ ਮੋਟਾ ਸਮਾਨ ਬ੍ਰੈਡ ਵਗੈਰਾ ਸੀ ਤੇ ਉਸ ਦੇ ਨਾਲ ਅਸੀਂ ਗੁਜ਼ਾਰਾ ਕੀਤਾ ਤੇ 9 ਦਿਨ ਬਰਫ ਦੇ ਵਿੱਚ ਅਸੀਂ ਰਹੇ ਹਾਂ ਹੁਣ ਬਾਬਾ ਜੀ ਨੇ ਤੁਹਾਨੂੰ ਵਾਪਸ ਕਿਹਾ ਕੀ ਕਰਾਂਗੇ ਹਾਂਜੀ ਬਾਬਾ ਜੀ ਨੇ ਸਾਨੂੰ ਦਸਨਤ ਅਵਤਾਰ ਸਿੰਘ ਜੀ ਸੀਤੇਵਾਲ ਨੇ ਸਾਨੂੰ ਮੇਲ ਪਾ ਕੇ ਸਾਡੀ ਵਾਪਸ ਮੰਗਾਇਆ ਛੇ ਜਣਿਆਂ ਨੂੰ ਪੰਜ ਜਣੇ ਅਸੀਂ ਪੰਜਾਬ ਦੇ ਤੇ ਇੱਕ ਹਰਿਆਣਾ ਦਾ ਹਰਿਆਣੇ ਦਾ ਮੁੰਡਾ ਹੈਗਾ 24 ਤਰੀਕ ਨੂੰ ਅਸੀਂ ਵਾਪਸ ਆਏ ਹਾਂ 17 ਦੋ ਜਣਿਆਂ ਦੀ 17 ਨੂੰ ਮਿਲ ਪਾਈ ਸੀ ਤੇ ਤਿੰਨ ਜਣਿਆਂ ਦੀ ਚਾਰ ਜਣਿਆਂ ਦੀ 20 ਤਰੀਕ ਨੂੰ ਮਿਲ ਪਾਈ ਸੀ ਉਸ ਤੋਂ ਚਾਰ ਪੰਜ ਦਿਨ ਬਾਅਦ ਸਾਨੂੰ ਛੱਡ ਦਿੱਤਾ ਗਿਆ ਅਸੀਂ ਜੀ ਉੱਥੇ 2 ਟਾਈ ਮਹੀਨੇ ਤੋਂ ਠੱਕੇ ਖਾ ਰਹੇ ਸੀਗੇ ਤੇ ਫਿਨਲੈਂਡ ਦੇ ਬਾਰਡਰ ਤੇ ਤਿੰਨ ਵਾਰ ਹੀ ਗਏ ਫਿਰ ਲਾਤਵੀਆ ਅਲੇ ਬਾਰਡਰਾਂ ਤੇ ਪੁਲਿਸ ਨੇ ਆਰਮੀ ਨੇ ਸਾਨੂੰ ਕੁੱਟਿਆ ਤੇ ਨਾਲੇ ਭੁੱਖਣ ਪਾਣੇ 9 ਦਿਨ ਜੰਗਲਾਂ 'ਚ ਘੁੰਮਦੇ ਰਹੇ ਅਰੇ ਆਪਣੇ ਜਨਤਾ ਜਿਹੜਾ ਤੁਹਾਡੇ ਨਾਲ ਸੀ ਉਹਨਾਂ ਨੇ ਵੀ ਥੜੇ ਦੇ ਕੋਈ ਲੋਕ ਦਿੱਤਾ ਹੈ ਉਹ ਆਹ ਗੋਇਟਾ ਦੇ ਨਾਲ ਮਾਰਕਟ ਉਹਨਾਂ ਦੇ ਵਿੱਚ ਜਿਹੜੇ ਨਾਲ ਸੀ ਏਜੰਟ ਦੇ ਬੰਦੇ ਡੰਕਰ ਨੇ ਮਾਰਕਟ ਨਹੀਂ ਕੀਤੀ ਪਰ ਉਹਨਾਂ ਦੇ ਜਿਹੜੇ ਲੈ ਕੇ ਜਾਂਦੇ ਸੀ ਉੱਥੇ ਸਾਨੂੰ ਛੱਡ ਦਿੰਦੇ ਸੀ ਇੱਕ ਦਿਨ ਸਾਰੀ 14 14 ਘੰਟੇ ਲਗਾਤਾਰ ਤੁਰ ਕੇ ਜਾਂਦੇ ਸੀ ਸਾਨੂੰ 10 ਮਿੰਟ ਸਾਹ ਲੈ ਲਿਆ ਫਿਰ ਤੁਰ ਪੋ ਜਾਵੇਂ ਤਸਾਹ ਲੈ ਲਿਆ ਫਿਰ ਤੁਰ ਪੋ ਜੀ ਨੋਜ਼ਮਾਤ ਦੇ ਚਾਹਵੇਂ ਦੋਨੇ ਉਹਨੂੰ ਵੀ ਪੀਸ ਕਰਨੀ ਚਾਹ ਹਾਂਜੀ ਅਸੀਂ ਇਹ ਕਹਿਣਾ ਚਾਹੁੰਦੇ ਦੋ ਨੰਬਰ ਤੇ ਜਿਹੜਾ ਵੀ ਜਾ ਰਿਹਾ ਉਹ ਬਿਲਕੁਲ ਨਾ ਜਾਵੇ ਉੱਥੇ ਬਿਲਕੁਲ ਮੁੰਡੇ ਮਰ ਰਹੇ ਆ ਭੁੱਖ ਭੁੱਖ ਦੀ ਵਜ੍ਹਾ ਨਾਲ ਮਰ ਰਹੇ ਆ ਕੋਈ ਜੰਗਲਾਜ ਬਰਫ ਦੀ ਵਜ੍ਹਾ ਨਾਲ ਮਰ ਰਹੇ ਆ ਇਸ ਤਰ੍ਹਾਂ ਸਾਡੇ ਸਾਹਮਣੇ ਅੱਖਾਂ ਦੇ ਦੇਖਣ ਨਾਲ 6 ਮੁੰਡੇ ਮਰ ਚੁੱਕੇ ਉੱਥੇ ਤੇ ਜੇਕਰ ਉਹਨਾਂ ਦੀ ਲਾਸ਼ ਵਾਪਸ ਮਗਵਾਨੀ ਹੋਵੇ ਤੇ 18-20 ਲੱਖ ਰੁਪਇਆ ਮੰਗਦੇ ਨੇ ਹੋਰ ਵੀ ਨੌਜਵਾਨ ਫਸੇ ਹੋਏ ਹਾਂਜੀ ਉੱਥੇ ਇਸ ਤਰ੍ਹਾਂ ਸਾਡੇ ਨਾਲ ਦੇ ਸਾਡੀ ਨਿਗਾ ਚ ਜਿਹੜੇ ਆ ਉਹ 10-12 ਜਣੇ ਹੋਰ ਵੀ ਫਸੇ ਹੋਏ ਨੇ ਤੇ ਜਿਹੜੀ ਨਿਗਾ ਤੋਂ ਬਗੈਰ ਉਹਨਾਂ ਦਾ ਕੋਈ ਹਿਸਾਬ ਹੀ ਨਹੀਂ ਇਹ ਅਮਾਤ ਉਸ 6 ਨੌਜਵਾਨਾਂ ਦੀ ਘਰ ਵਾਪਸ ਹੋਏ ਕੀ ਕਰਾ ਚੱਲਦੇ ਇਹ ਰਸ਼ੀਆ ਦੇ ਵਿੱਚ ਫਸੇ ਹੋਏ ਸਿਗੇ 5 6 ਜੋਵਾਨ ਜਿਨ੍ਹਾਂ ਦੇ ਵਿੱਚੋਂ ਪੰਜ ਪੰਜਾਬ ਦੇ ਸੀ ਤੇ ਇੱਕ ਹਰਿਆਣਾ ਦਾ ਸੀ ਪੰਜ ਆਪਣੇ ਕੋਲ ਆ ਗਏ ਇਹ ਬਲਵਿੰਦਰ ਸਿੰਘ ਵਾਸੀ ਸੋਨਾ ਫਾਜ਼ਲਗਾ ਤੋਂ ਗੁਰਮੀਤ ਸਿੰਘ ਵਾਸੀ ਕਪੂਰਥਲਾ ਗੁਰਵਿਸ਼ਵਾਸ ਸਿੰਘ ਗੁਰਦਾਸਪੁਰ ਤੋਂ ਹਰਜੀਤ ਸਿੰਘ ਇਹ ਵੀ ਗੁਰਦਾਸਪੁਰ ਤੋਂ ਲਖਵੀਰ ਸਿੰਘ ਸਾਹਗੋਟ ਜਲੰਧਰ ਤੋਂ ਤੇ ਰਾਹੁਲ ਇਹ ਕਰਨਾਲ ਹਰਿਆਣਾ ਤੋਂ ਇਹ 6 ਬੱਚੇ ਜਿਹੜੇ ਅੱਗੇ ਆ ਫਸੇ ਹੋਏ ਸੀਗੇ ਸਾਡੇ ਕੋਲ ਇੱਕ ਦਿਨ ਜਿਹੜੇ ਇਦਾਂ ਦੇ ਬ੍ਰਦਰ ਆਏ ਸੀਗੇ ਆਪਣੇ ਉਹਨਾਂ ਨੇ ਆਣ ਕੇ ਦਰਖਾਸਤ ਦਿੱਤੀ ਸੀਗੀ ਵੀ ਬਾਬਾ ਜੀ ਸਾਡੇ ਬੱਚੇ ਬੱਚਾ ਜਿਹੜਾ ਬਾਹਰ ਫਸਿਆ ਹੋ ਤੇ ਉਹਨਾਂ ਦੇ ਨਾਲ ਪੰਜ ਚਾਰ ਜਿਹੜੇ ਹੈਗੇ ਹੋਰ ਵੀ ਉੱਥੇ ਨੌਜਵਾਨ ਡਰੇ ਹੈਗੇ ਫਸੇ ਹੋਏ ਅਸੀਂ ਉਹਦਾ ਐਮਬੈਸੀ ਦੇ ਨਾਲ ਸੰਪਰਕ ਕੀਤਾ ਤੇ ਮਾਰੇ ਨੇ ਕਿਰਪਾ ਕਰ ਦਿੱਤੀ ਅਸੀਂ ਧੰਨਵਾਦ ਕਰਦੇ ਹਾਂ ਇੰਡੀਆ ਨੂੰ ਐਮਬੈਸੀ ਦਾ ਵੀ ਜਿਨ੍ਹਾਂ ਨੇ ਬੜੀ ਜਲਦੀ ਅਸੀਂ 17 ਤਰੀਕ ਨੂੰ ਇਹਨਾਂ ਨੇ ਅਪਰੋਚ ਕੀਤੀ ਸੀ 17 ਤੇ 20 ਨੂੰ ਤੇ 24 ਤਰੀਕ ਨੂੰ ਇਹ ਬੱਚੇ ਵਾਲੇ 6000 ਇਹ ਵਾਪਸ ਆ ਗਏ। ਸੋ ਇਹ ਮਾਪੇ ਦੇ ਕੋਲ ਪਹੁੰਚ ਗਏ। ਸੋ ਬੜੀ ਦੁੱਖ ਦੀ ਗੱਲ ਹੈ ਕਿ ਇਹਨਾਂ ਕੋ 13-13 ਲੱਖ ਲੱਗਦੇ ਤੇ 2-2 2.5-2.5 ਲੱਖ ਰੁਪਏ ਇਹਨਾਂ ਕੋ ਖਰਚਣ ਵਾਸਤੇ ਏਜੰਟਾਂ ਨੇ ਲਿਆ ਤੇ ਪਤਾ ਨਹੀਂ ਕਿਹੜੇ-ਕਿਹੜੇ ਬਾਰਡਰਾਂ ਤੇ ਜਿਸ ਤਰ੍ਹਾਂ ਹੈਗਾ ਬਸ਼ਵਾਵਾ ਨੂੰ ਧੱਕ ਦਿੰਦੇ ਸੀ ਉਹ ਅੱਗੇ ਗਿਆ ਫੜ ਕੇ ਕਹਦੇ ਵਾਪਸ ਕਰ ਦਿੰਦੇ ਸੀ ਇਸੇ ਤਰ੍ਹਾਂ ਹੀ बार-बार ਰੇ ਰਸ਼ੀਆ ਜਲੇਗੇ ਰਸ਼ੀਆ ਜਾਗਰੂਥੇ ਫਸ ਗਿਆ ਤੇ ਇਹ ਉਥੇ ਇਹਨਾਂ ਦੇ ਇਹਨਾਂ ਨੂੰ ਅੰਦਰ ਕਰ ਦਿੱਤਾ ਤੇ ਸਾਡੇ ਕੋਲ ਜਦੋਂ ਪੁੰਚੇ ਤਾਂ ਸੀ ਇਹਨਾਂ ਨੂੰ ਜਿਹੜਾ ਹੈ ਅੰਬੈਸੀ ਨਾਲ ਜਿਹੜਾ ਹੈਗਾ ਸੰਪਰਕ ਕੀਤਾ ਤੇ ਏਜੰਟ ਇਹਨਾਂ ਨੂੰ ਬਾਰ-ਬਾਰ ਕਦੇ ਫਿਨਲੈਂਡ ਕਦੇ ਰਸ਼ੀਆ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਤੇ ਜੋ ਇਹਨਾਂ ਨੇ ਦੱਸਿਆ ਤੇ ਤਾਂ ਦੀ ਜਿਹੜੀ ਸਿਹਤ-ਮੱਖੋ ਵੀ ਬੜੇ ਤੇ ਕਮਜ਼ੋਰ ਹੋ ਗਏ ਕਿ ਉੱਥੇ ਖਾਣ ਨੂੰ ਕੁਛ ਨਹੀਂ ਸੀ ਮਿਲਦਾ ਥੋੜਾ ਬੋਧ ਦੇਣਾ ਹੈਗਾ ਉਹ ਦਿੰਦੇ ਸੀ ਜਿਹੜਾ ਕਿ ਦਿੰਦੇ ਸੀ ਉਹ ਖਾਣ ਵਾਲਾ ਨਹੀਂ ਸੀ ਤੋਂ ਬੜੀ ਤਕਲੀਫਾਂ ਭਰੀ ਇਹਨਾਂ ਨੇ ਜ਼ਿੰਦਗੀ ਗੱਟੀ ਐਸੀ ਬੇਨਤੀ ਕਰਾਂਗੇ ਸਾਰੇ ਨੌਜਵਾਨ ਜਿਹੜੇ ਸੁਨਹਿਰੀ ਸੁਪਨੇ ਸਾਨੂੰ ਏਜੰਟ ਦਿਖਾ ਦਿੰਦੇ ਆ ਤੇ ਉਹ ਮਗਰੋਂ ਜਦੋਂ ਮਾਪੇ ਦੇ ਕੋਲ ਲੈ ਜਾਂਦੇ ਆ ਫਿਰ ਉੱਥੇ ਜੋ ਵਾਪਰਦਾ ਉਹ ਬੱਚੇ ਜਾਣਦੇ ਆ ਇਹ ਦੱਸ ਰਹੇ ਅੱਗੇ ਕਿੰਨੇ ਬੱਚੇ ਉੱਥੇ ਜਿਹੜੇ ਹੈਗੇ ਆ ਮਰ ਵੀ ਚੁੱਕੇ ਇਹਨਾਂ ਦੇ ਸਾਹਮਣੇ ਵੀ ਮ ਮਰਿਆ ਬੰਦਾ ਸੋ ਕਿਸ ਤਰ੍ਹਾਂ ਦੇ ਹਾਲਾਤ ਉਥੇ ਆ ਤੇ ਅਸੀਂ ਬੇਨਤੀ ਕਰਾਂਗੇ ਕਿ ਇਥੇ ਮਹਾਰਾਜ ਨੇ ਕਿਰਪਾ ਕੀਤੀ ਹੈ ਇਥੇ ਮਿਹਨਤ ਕਰੋ ਇਸ ਤਰ੍ਹਾਂ ਦੇ ਤਰੀਕੇ ਨਾਲ ਜੇ ਜਾਣਾ ਵਾ ਤੇ ਸਹੀ ਤਰੀਕੇ ਦੇ ਨਾਲ ਬਾਹਰ ਜਾਓ ਹਾਈਲਟਸ ਕਰਕੇ ਜਾਂਦੇ ਆ ਜਾਂ ਕੁਝ ਅ ਵਰਕ ਪਰਮਿੰਟ ਦੇ ਉੱਤੇ ਜਾਓ ਜਦੋਂ ਇਸ ਤਰ੍ਹਾਂ ਏਜੰਟਾਂ ਦੇ ਆ ਭਰਮਾਉਣ ਵਾਲੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ ਹਰ ਕੋਈ ਸੋਚਦਾ ਕਿ ਮੇਰਾ ਬੱਚਾ ਜਲਦਾਗਾ ਮੇਰੀ ਗਰੀਬੀ ਚੱਕੀ ਜਾਊਗੀ ਜਦੋਂ ਕਿ ਜੋ ਸਾਡੇ ਕੋਲ ਹੁੰਦਾ ਉਹ ਵੀ ਏਜੰਟ ਦੇ ਰਿਹਾ ਗਿਆ ਉਹ ਖੋਲ੍ਹ ਲੈਂਦੇ ਆ ਤੇ ਮਗਰੋਂ ਲਜਾਰ ਵਸਤਾ ਦੇ ਵਿੱਚ ਬੱਚਿਆਂ ਦੀ ਉੱਥੇ ਜੋ ਹਾਲਤ ਹੁੰਦੀ ਹੈ ਕਿਸ ਤਰ੍ਹਾਂ برفਾਂ ਦੇ ਵਿੱਚ ਜੰਗਲਾਂ ਦੇ ਵਿੱਚ ਤੋੜਦੇ ਆ ਕਿਸ ਤਰ੍ਹਾਂ ਦੇ ਉਹ ਦਿਨ ਜਿਹੜੇ ਹੈਗੇ ਭੁੱਖਣ ਪਾਣੇ ਕੱਟਦੇ ਆ ਬਹੁਤ ਅਸੀਂ ਬੇਨਤੀ ਕਰਾਂਗੇ ਕਿ ਸਾ ਆਪਣੇ ਨੌਜਵਾਨਾਂ ਨੂੰ ਇਸ ਤਰ੍ਹਾਂ ਜਾਣਾ ਵੀ ਨਹੀਂ ਚਾਹੀਦਾ ਇੱਥੇ ਮਿਹਨਤ ਕਰੋ ਤੇ ਜੇਕਰ ਮਾਪੇ ਨੂੰ ਵੀ ਬੇਨਤੀ ਕਰਦੇ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਜਿਹੜਾ ਪਾਲ ਪਲੋਸ਼ ਕੇ ਵੱਡੇ ਕੀਤਾ ਇਹਨਾਂ ਏਜੰਟਾਂ ਦੇ ਹਵਾਲੇ ਨਾ ਕਰੂ ਨਾਲੇ ਆਪਣਾ ਘਰ ਲੁੱਟਾ ਰਹੇ ਤੇ ਨਾਲ ਦੀ ਨਾਲ ਬੱਚਿਆਂ ਨੂੰ ਜਿਹੜਾ ਹੈ ਉਹ ਇਹੋ ਦੇ ਥਾਂ ਤੇ ਸੁੱਟ ਰਿਹਾ ਜਿੱਥੇ ਉਹਦਾ ਕੋਈ ਵਾਰ ਨਹੀਂ ਵਾਰਸ ਨਾ ਹੋਵੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਬੱਚੇ ਘਰ ਆਏ ਇਹਦਾ ਅਸੀਂ ਬੱਚਿਆਂ ਨੂੰ ਇਹਨਾਂ ਦੇ ਮਾਪੇ ਦਾ ਵੀ ਜਿੱਥੇ ਜਿਹੜਾ ਧੰਨਵਾਦ ਕਰਦੇ ਆ ਸ਼ੁਕਰਗੁਜ਼ਾਰ ਕਰਦੇ ਆ ਜੋ ਐਮਬੈਸੀ ਦਾ ਤੇ ਸਾਰੇ ਅਧਿਕਾਰੀਆਂ ਦਾ ਜਿਨ੍ਹਾਂ ਨੇ ਐਫਰਟ ਕਰਕੇ ਇਹਨਾਂ ਨੂੰ ਸੜਾਇਆ ਬਹੁਤ-ਬਹੁਤ ਅਸੀਰ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਬਾ ਜੀ ਇਹ ਟ੍ਰੈਵਲ ਜੈਂਟਰ ਭੇਜਿਆ ਦੋ ਨੰਬਰ ਤੇ ਉਹ ਕੀ ਉਹਨਾਂ ਨੇ ਕੋਈ ਕਾਰਵਾਈ ਕੀਤੀ ਕਿ ਤੁਹਾਡੇ ਕੋਈ ਹਾਂ ਅਸੀਂ ਤਾਂ ਇਹਨਾਂ ਨੂੰ ਕਵਾਂਗੇ ਜਿਹੜੇ ਹੈਗੇ ਇਹਨਾਂ ਦੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਦਿੱਕਰ ਪਹਿਲਾਂ ਹੀ ਪਹੁੰਚ ਗਈ ਆ ਕਿਉਂਕਿ ਜਦੋਂ ਅਸੀਂ ਇਹਨਾਂ ਦੇ ਉੱਤੇ ਜਦੋਂ ਕੋਈ ਐਪਲੀਕੇਸ਼ਨ ਆਉਂਦੀ ਹੈ ਅਸੀਂ ਉਹਦੇ ਨਾਲ ਕਹਿੰਦੇ ਆ ਕਿ ਨਾਲ ਜਿਸ ਏਜੰਟਰ ਨੂੰ ਤੁਸੀਂ ਰਾਹੀਂ ਗਏ ਆ ਉਦੇ ਉੱਤੇ ਵੀ ਜਿਹੜੀ ਹੈਗੀ ਹੈ ਕਾਰਵਾਈ ਕਰੇ ਸੀ ਅੱਗੇ ਵੀ ਡੀਜੀਪੀ ਨੂੰ ਸਭ ਨੂੰ ਮਿਲੇ ਆ ਤੇ ਇਹਦੇ ਉੱਤੇ ਵਿਸ਼ੇਸ਼ ਤੌਰ ਤੇ ਫਿਰ ਧਿਆਨ ਦੇਣੇ ਕਿ ਜਿਹੜਾ ਬਹੁਤ ਬਹੁਤ ਜਿਹੜਾ ਇਹ ਠੱਗੀਆਂ ਦੇ ਨਾਲ ਸਾਡੇ ਬੱਚਿਆਂ ਨੂੰ ਜਿਹੜਾ ਹੈਗਾ ਸਰੀਰਿਕ ਇਹਨਾਂ ਦਾ ਜਿਹੜਾ ਹੈਗਾ ਉਹਦੇ ਨਾਲ ਮਾਨਸਿਕ ਪੀੜਾ ਜੋ ਇਹਨਾਂ ਨੇ ਖੱਲੀ ਆ ਉਹਦੇ ਨਾਲ ਆਰਥਿਕ ਤੌਰ ਤੇ ਲੁੱਟਿਆ ਜਾ ਰਿਹਾ ਇਹ ਬੰਦ ਹੋਣਾ ਚਾਹੀਦਾ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮੰ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸਭ ਗੜ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟੁਮਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488